ਅਨੀਥੀ ਜਿਹੜਾ ਇੱਕ ਰਤਾਰ ਤੁਹਾਡੇ ਤੇ ਹਮਲਾ ਹੈ ਕੀ ਹੈਗਾ ਪੁਰਮਾ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਤੇ ਰਾਤ ਜਿਹੜਾ ਮਾਮਲਾ ਹੋਇਆ ਵੀ ਇਹ ਤੁਹਾਨੂੰ ਪਤਾ ਹੀ ਇੱਕ ਪ੍ਰਿੰਕਲ ਨਾਮ ਦਾ ਵਿਅਕਤੀ ਹੈਗਾ ਜਿਹੜਾ ਕਿ 4 ਸਾਲ ਢੇ ਸਾਲ ਹੀ ਹੋ ਗਿਆ ਵੀ ਇਹਦੇ ਨਾਲ ਮੇਰਾ ਕਲੇਸ਼ ਜਾਂ ਚੱਲਦਾ ਰਹਿੰਦਾ ਤੇ ਹੁਣੇ ਜਦੋਂ ਜਮਾਨਤ ਤੇ ਬਾਹਰ ਆਇਆ ਇਹਨੂੰ 5 ਦਿਨ ਹੋਏ ਨੂੰ ਸਿਰਫ ਜਮਾਨਤ ਤੇ ਬਾਹਰ ਆਇਆ ਇਹ ਉਦੋਂ ਦਾ ਇੱਕ ਨੇ ਦਰਾਹੇ ਦੁਕਾਨ ਮੇਰੇ ਸਾਹਮਣੇ ਕਿਰਾਏ ਕਰੋ ਤੇ ਲਈ ਆ ਕਿਤੇ ਤੇ ਉਦੋਂ ਦਾ ਹੀ 3-4 ਦਿਨ ਹੋ ਗਏ ਆ ਹੀ ਸਕਾਰਪੀਓ ਦੇ ਵਿੱਚ ਘੇੜੇ-ਘੂੜੇ ਘੜਦਾ ਫਿਰਦਾ ਫੈਮਲੀ ਨੂੰ ਵੀ ਪਰੇਸ਼ਾਨ ਕਰਦਾ ਭਰਾ ਨੂੰ ਜਾਂ ਦੋਸਤਾਂ ਨੂੰ ਜਾਣ ਕੇ ਜਿਵੇਂ ਮਤਲਬ ਮੰਢੀਰ ਬਟਲਾ ਕੇ ਪੰਗੇ-ਪੁੰਗੇ ਲੈਣੇ ਹੁੰਦੇ ਆ ਉਹ ਚੀਜ਼ਾਂ ਕਰਦਾ ਐਸਐਸਫ ਕੀ ਮਾਮਲਾ ਹੈਗਾ ਜਿਹੜਾ ਇੱਕ ਹਣੀ ਸਿਟੀ ਤੇ ਕੰਮ ਲਾਉਂਦਾ ਤੇ ਕੱਲ ਰਾਤ ਇੱਕ ਹਣੀ ਸਿਟੀ ਵੱਲੋਂ ਸਾਨੂੰ ਕੰਪਲੇਨ ਮਸੂਰ ਹੋਈ ਸੀ ਕਿ ਕੱਲ ਰਾਤ ਆਪਣੀ ਦੁਕਾਨ ਬੰਦ ਕਰਕੇ ਜਦੋਂ ਘਰੇ ਜਾ ਰਿਹਾ ਸੀ ਤਾਂ ਇੱਕ ਸਕੋਰਪਿਓ ਗੱਡੀ ਵਿੱਚ ਕੁਝ ਅਨਨਾਈਡੈਂਟੀਫਾਈਡ ਬੰਦੇ ਸੀਗੇ ਜਿਨ੍ਹਾਂ ਨੇ ਉਹਦੀ ਗੱਡੀ ਘੇਰੀ ਤੇ ਉਹਦੇ ਤੇ ਹਮਲਾ ਕੀਤਾ ਕੀ ਹੋਊਗਾ ਉਹਨਾਂ ਕਾਰਵਾਈ ਕੀ ਕੀਤੀ ਹੈ ਉਦੀ ਸਟੇਟਮੈਂਟ ਅਸੀਂ ਰਿਕਾਰਡ ਕਰ ਲਈ ਜੀ ਉਸੇ ਸਟੇਟਮੈਂਟ ਦੇ ਸਾਹਮਣੇ ਜੋ ਨੇ ਦਿਖਾਇਆ ਰੈਲੇਵੈਂਟ ਸੈਕਸ਼ਨ ਚ ਅਸੀਂ ਐਫਆਈਆ ਰਜਿਸਟਰ ਕਰ ਰਹੇ ਹਾਂ ਪਤਾ ਲੱਗਿਆ ਜੀ ਕੌਣ ਸੀ ਇਹ ਨਾ ਕੋਈ ਨਾਂ ਲਿਖਾਇ ਨਹੀਂ ਇਹਨਾਂ ਨੇ ਜੀ ਉਹ ਆਲਰੇਡੀ ਡਿਸਪਿਊਟ ਚੱਲ ਰਿਹਾ ਜੋ ਪ੍ਰਿੰਕਲ ਨਾਮ ਦਾ ਵਿਅਕਤੀ ਹੈ ਉਹਦਾ ਉਹਨੇ ਨਾਮ ਲਿਖਾਇਆ ਉਸ ਸੀਜ਼ਨ ਅਸੀਂ ਵੈਰੀਫਾਈ ਕਰਕੇ ਇਹ ਤੇ ਕਰਮੀ ਕਰ ਕੋਈ ਗੱਡੀ ਨੰਬਰ ਪਤਾ ਲੱਗਿਆ ਕਿਹੜੀ ਗੱਡੀ ਚ ਆਈ ਜੀ ਕਿ ਇਹਨਾਂ ਨੇ ਹਮਲਾ ਕੀਤਾ ਇਹ ਦੇ ਰਿਗਾਰਡਿੰਗ ਅਸੀਂ ਹਾਲੇ ਸੀਸੀਟੀਵੀ ਫੁਟੇਜ ਜਿਹੜੀ ਚੈੱਕ ਕਰਨਾ ਹੈ ਅਨਿਤੇ ਜਿਹੜਾ ਇੱਕ ਅਰਤਾਤ ਤੁਹਾਡੇ ਤੇ ਹਮਲਾ ਹੈ ਕੀ ਹੈਗਾ ਪੂਰਾ ਮਾਮਲਾ ਸਾਰੀ ਤੇ ਰਾਤ ਜਿਹੜਾ ਮਾਮਲਾ ਹੋਇਆ ਵੀ ਇਹ ਤੁਹਾਨੂੰ ਪਤਾ ਹੀ ਇੱਕ ਪ੍ਰਿੰਕਲ ਨਾਮ ਦਾ ਵਿਅਕਤੀ ਹੈਗਾ ਜਿਹੜਾ ਕਿ 6 ਸਾਲ 8 ਸਾਲ ਹੀ ਹੋ ਗਿਆ ਵੀ ਇਹਦੇ ਨਾਲ ਮੇਰਾ ਕਲੇਸ਼ ਜਾਂ ਚੱਲਦਾ ਰਹਿੰਦਾ ਤੇ ਹੁਣੇ ਜਦੋਂ ਜਮਾਨਤ ਤੇ ਬਾਹਰ ਆਇਆ ਹਨ 5 ਦਿਨ ਹੋਏ ਨੇ ਸਿਰਫ ਜਮਾਨਤ ਤੇ ਬਾਹਰ ਆਏ ਨੇ ਇਹ ਉਦੋਂ ਦਾ ਇੱਕ ਨੇ ਦਰਾਹੇ ਦੁਕਾਨ ਮੇਰੇ ਸਾਹਮਣੇ ਕਿਰਾਏ ਕਰੋ ਇਹ ਤੇ ਲਈ ਆ ਕਿਤੇ ਤੇ ਉਦੋਂ ਦਾ ਹੀ 3-4 ਦਿਨ ਹੋ ਗਏ ਆ ਹੀ ਸਕਾਰਪੀਓ ਦੇ ਵਿੱਚ ਘੇੜੇ-ਘੇੜੇ ਘੜਦਾ ਫਿਰਦਾ ਫੈਮਿਲੀ ਨੂੰ ਵੀ ਪਰੇਸ਼ਾਨ ਕਰਦਾ ਭਰਾ ਨੂੰ ਜਾਂ ਦੋਸਤਾਂ ਨੂੰ ਜਾਣ ਕੇ ਜਿਵੇਂ ਮਤਲਬ ਮੰਢੀਰ ਪਟਲਾ ਕੇ ਪੰਗੇ-ਪੁੰਗੇ ਲੈਣੇ ਹੁੰਦੇ ਆ ਉਹਤੀ ਜਾਂ ਕਰਦਾ ਵਾ ਸੋ ਇਹ ਹੀ ਚੀਜ਼ਾਂ ਵੀ ਰਾਤ ਹੋਈ ਸੀਗਾ ਮੈਂ ਦਫ਼ਤਰ ਤੋਂ ਆਪਣੇ ਗਿਆ ਬਾਅਦ ਕੀ ਹੋਇਆ ਰਾਤ ਨੂੰ ਜੀ ਰਾਤ ਮੈਂ ਉਰੀ ਬੈਠਾ ਸੀਗਾ ਦਫ਼ਤਰ ਜੀ ਡੇਲੀ ਮੇਰੀ ਰੁਟੀਨ ਹੈ ਦੁਕਾਨਾਂ ਵਾਲੇ ਦੁਆਲੇ ਨੇ ਦਫ਼ਤਰ ਹੋ ਰਿਹਾ ਮੈਂ ਉਰੀ ਰਹਿਣਾ ਤੇ ਉਰੋਂ ਮੈਂ ਨਿਕਲੇ ਆਪਣੇ ਘਰ ਨੂੰ ਜਾਣ ਲਈ ਤੇ ਇਹਨਾਂ ਨੇ ਇੱਥੇ ਕਿਤੇ ਮੁੰਡੇ ਲਾਏ ਹੋਣੇ ਪਿੱਛੇ ਰੇਕੀ ਕਰਨ ਵਾਸਤੇ ਤੇ ਅੱਗੇ ਚੌਂਕ ਦੇ ਵਿੱਚ ਜਾ ਕੇ ਇਹਨਾਂ ਨੇ ਮੂਰੇ ਗੱਡੀ ਵਸਾਈ ਸਕਾਰਪਿਓ ਸੀ ਇਹਨਾਂ ਕੋਲ ਵਾਈਟ ਕਲਰ ਦੀ ਤੇ ਮੇਰੇ ਵਾਲੇ ਗੱਡੀ ਦੇ ਵਿੱਚ ਵੈਬਕੈਮ ਲੱਗਿਆ ਹੋਇਆ ਵਾ ਤੇ ਉਸ ਕਰਕੇ ਪਤਾ ਲੱਗ ਗਿਆ ਉਹ ਗੱਡੀ ਦਾ ਵੀ ਮੈਨੂੰ ਪਤਾ ਹੈ ਜਿਹੜਾ ਸਾਡੇ ਤੇ ਨੇ ਹੁਣ ਪਰਚਾ ਕਰਵਾਇਆ ਸੀਗਾ ਉਹ ਗੱਡੀ ਉਸੇ ਨੰਬਰ ਤੇ 0071 ਨੰਬਰ ਗੱਡੀ ਹੈਗੀ ਹੈ ਜੀ ਤੇ ਕਰਤੇ ਜੇ ਮੈਂ ਕਿਉਂ ਅੱਜ ਪ੍ਰਿੰਕਲ ਵੀ ਹੁਣੇ ਦੁਬਾਰਾ ਕਹਿ ਰਿਹਾ ਕਿ ਸਿਕਿਉਰਿਟੀ ਲੈਣ ਲਈ ਕਰ ਰਿਹਾ ਜੇ ਤੇ ਮੇਰੇ ਤੇ ਇਹ ਪਹਿਲਾਂ ਮੇਰੇ ਨਾਲ ਆਪ ਮੰਗਾ ਲੈਣੇ ਗਾਲਾਂ ਕੱਢੀਆਂ ਨੇ ਮੈਂ ਇੱਧਰ ਕੰਮ ਕਰ ਰਿਹਾ ਕਿ ਕੀ ਕਹਿਣਾ ਚਾਹੀਦਾ ਵੀਰੇ ਸਿਕਿਉਰਿਟੀ ਲੈਣ ਲਈ ਪ੍ਰਿੰਕਲ ਤਾਂ ਕੋਈ ਅਥਾਰਟੀ ਹੈ ਨਹੀਂ ਪੁਲਿਸ ਅਥਾਰਟੀ ਆ ਪੁਲਿਸ ਇੱਕ ਵਾਰੀ ਵੀ ਜਾ ਕੇ ਕਹਿ ਦੇਵੇ ਮੈਂ ਜੇ ਅਪਲਾਈ ਵੀ ਕੀਤਾ ਹੋਵੇ ਸਿਕਿਉਰਿਟੀ ਵਾਸਤੇ ਬਿਲਕੁਲ ਆਪਣੇ ਪਰਸਨਲ ਹੈਗੇ ਨੇ ਉਹ ਮੈਂ ਆਪਣੇ ਕੰਮ ਚੋਂ ਕੱਢ ਗਿਆ ਆਪਣਾ ਮੈਨੂੰ ਕਿੰਨੇ ਦਿਨ ਇੱਕ ਵਾਰੀ ਐਸਐਸਪੀ ਮੈਡਮ ਨੇ ਮਹੀਨੇ ਵਾਸਤੇ ਸਾਨੂੰ ਦਿੱਤਾ ਸੀਗਾ ਜੇ ਬੰਦੇ ਨੂੰ ਇਦਾਂ ਦਾ ਚਾਹ ਹੋਵੇ ਉਹ ਦੁਬਾਰਾ ਰਿਕੁਐਸਟ ਨਾ ਕਰੇ ਜਾ ਕੇ ਤੇ ਅੱਗੇ ਜਾ ਕੇ ਕਹੇ ਨਾ ਕਿ ਮੈਨੂੰ ਜੀ ਸਿਕਿਉਰਿਟੀ ਚਾਹੀਦੀ ਐ ਮੈਂ ਕਦੀ ਵੀ ਨਹੀਂ ਲੈਟਰ ਦਿੱਤਾ ਇੱਕ ਵੀ ਕਹਿ ਦਵੇ ਪੁਲਿਸ ਵੀ ਮੈਂ ਕਦੇ ਸਾ ਪੇਚ ਵੀ ਹੋਇਆ ਜੀ ਮੈਨੂੰ ਸਿਕਿਉਰਿਟੀ ਦੋ ਮੈਂ ਤਾਂ ਸਗੋ ਇਹ ਗੱਲ ਕਹਿਣਾ ਵੀ ਜੇ ਕਿਸੇ ਨੇ ਸਿਕਿਉਰਿਟੀ ਲੈਣੀ ਆ ਆਪਣੇ ਪੈਸੇ ਭਰੇ ਪੁਲਿਸ ਵਾਲੀ ਲਵੇ ਸਰਕਾਰ ਉਹਨਾਂ ਨੂੰ ਪੈਸਿਆਂ ਵਾਲੀ ਸਿਕਿਉਰਿਟੀ ਦੇਵੇ ਜੇ ਤੁਸੀਂ ਪੰਗੇ ਲੈ ਸਕਦੇ ਹੋ ਤਾਂ ਫਿਰ ਪੈਸੇ ਕਮਾ ਕੇ ਵੀ ਲਾਓ ਸਰਕਾਰ ਉਹਦੇ ਪੈਸੇ ਕਿਉਂ ਪੇ ਕਰੇ ਜਾਂ ਪਰਸਨਲ ਲਾਓ ਜੇ ਸਰਕਾਰੀ ਲੈਣੇ ਸਰਕਾਰੀ ਲਓ ਆਪਣੇ ਪੈਸੇ ਭਰੋ ਜੋ ਮਰਜ਼ੀ ਕਰੋ ਤੇ ਪ੍ਰਿੰਕਲ ਇੱਕ ਹੋਰ ਵੀ ਕਹਿ ਰਿਹਾ ਉਹਦੇ ਉੱਤੇ ਆਪਣੀ ਪੇਜ ਉੱਪਰ ਉਹਦੀ ਇੱਕ ਚੱਲਦੀ ਪਈ ਆ ਜਿਹਦੇ ਵਿੱਚ ਕਹਿ ਰਿਹਾ ਕਿ ਮੈਂ ਜਾ ਰਿਹਾ ਸੀ ਮੈਨੂੰ ਉਹ ਖਾਲਾ ਕੱਢਣ ਲੱਗਿਆ ਮੈਂ ਆਪਣੇ ਬਚਾਲੀ ਮੇਰੇ ਬੰਦੇ ਨੇ ਇਹ ਕੰਮ ਕੀਤਾ ਤੁਸੀਂ ਇਹ ਸਮਝੋ ਵੀ ਬਚਾਲੀ ਕੋਈ ਗੱਡੀ 'ਚ ਤੁਸੀਂ ਜਾਣਨੇ ਹੋ ਕਦੀ ਮੂੰਹ ਬੰਨ ਕੇ ਬੈੰਨੇ ਹੋ ਭਾਜੀ ਐਦਾਂ ਤਾਂ ਨਹੀਂ ਉਹਨਾਂ ਵੀ ਸਾਰਿਆਂ ਨੇ ਮੂੰਹ ਬੰਨੇ ਹੋਣ ਐਦਾਂ ਤਾਂ ਨਹੀਂ ਹੋ ਸਕਦਾ ਵੀ ਬਚਾਲੀ ਗੱਡੀ 1 ਸਕਿੰਟ ਲਈ ਖੜੀ ਆ ਜਾਂ ਰੋਕੀ ਆ ਉਤਰ ਅੱਗੇੋਂ ਪਿੱਛੇੋਂ ਸਾਈਡਾਂ ਤੋਂ ਲੱਗਣ ਲੱਗ ਜਾਣ ਐ ਤਾਂ ਨਹੀਂ ਹੋ ਸਕਦਾ ਵੀ ਇਹਨੂੰ ਪਤਾ ਵੀ ਅਸੀਂ ਰਸਤੇ 'ਚ ਕਿੱਥੇ ਰੁਕੇ ਆ ਨਹੀਂ ਰੁਕੇ ਇਹ ਰੇਕੀ ਹੁੰਦੀ ਹੋਰ ਕੀ ਹੁੰਦੀ ਹੈ ਹੁਣ ਕੀ ਮੰਗ ਕਰਦਾ ਤੁਸੀਂ ਮੈਂ ਤਾਂ ਮੰਗ ਪ੍ਰਸ਼ਾਸਨ ਤੋਂ ਇਹੀ ਕਰਦਾ ਪ੍ਰਸ਼ਾਸਨ ਸਾਡੀ ਸਪੋਰਟ ਕਰ ਰਿਹਾ ਵਧੀਆ ਸਾਡੇ ਐਸਐਸਪੀ ਸਾਹਿਬ ਆਪਣੇ ਡੀਐਸਪੀ ਤੇ ਐਸਐਚਓ ਸਾਹਿਬ ਵਧੀਆ ਨੇ ਕੋਆਪਰੇਟ ਕਰ ਰਹੇ ਨੇ 387 ਲਗਵਾਂਗੇ ਅਟੈਂਪਟ ਟੂ ਮਰਡਰ ਲੱਗੂਗੇ ਅਸਲ 'ਚ ਪੂਰਾ ਮਾਮਲਾ ਕੀ ਹੈ ਥੋੜਾ ਕਿੰਨੇ ਕ ਵਜੇ ਦੀ ਘਟਨਾ ਹੈ ਇਹ 8:30 8:00 ਵਜੇ ਦੀ ਘਟਨਾ ਹੈਗੀ ਹੈ ਜੀ ਇਹ 3-4 ਦਿਨ ਤੋਂ ਪਹਿਲਾਂ ਵੀ ਮੈਂ ਇੰਟੀਮੀਟ ਕੀਤਾ ਐਸਐਸਪੀ ਸਾਹਿਬ ਨੂੰ ਜਾ ਕੇ ਪੇਸ਼ ਹੋਇਆ ਡੀਐਸਪੀ ਸਾਹਿਬ ਕੋਲ ਵੀ ਪੇਸ਼ ਹੋਇਆ ਤੇ ਘਰੇ ਵੀ ਇਹ ਕਿਉਂਕਿ ਮੇਰੇ ਨੰਬਰ ਨੇ ਬਲੌਕ ਕੀਤੇ ਆ ਇਹ ਲੋਕਾਂ ਨੇ ਕਾਹ ਬੜੀ ਗੱਲ ਕਰਦਾ ਜਿਵੇਂ ਸਾਡੀ ਪਹਿਲਾਂ ਗੱਲਬਾਤ ਨਹੀਂ ਹੁੰਦੀ ਹੁੰਦੀ ਜਦੋਂ ਸਾਡੀ ਦੋਸਤੀ ਸੀਗੀ ਇਹ ਉਦੋਂ ਦੀਆਂ ਰਿਕਾਰਡਿੰਗਾਂ ਰੱਖੀ ਫਿਰਦਾ ਹੁੰਦਾ ਉਹ ਕਿਹੜੀ ਕਿਸੇ ਨਾਲ ਜੋੜ ਲੈਂਦਾ ਤੇ ਸਾਨੂੰ ਮੰਨ ਲਓ ਵੀ ਸਾਨੂੰ ਵੀ ਸੁਣ ਕੇ ਐਂ ਲੱਗਦਾ ਵੀ ਆਹ ਮੈਂ ਗੱਲ ਕਦੋਂ ਕਹੀ ਸੀ ਮਤਲਬ ਸਾਰਾ ਦਿਨ ਇਹਦਾ ਇਹੀ ਕੰਮ ਅਜੇ ਦਿਮਾਗ ਚੱਲਦਾ ਦੇਖੀ ਬਾਕੀ ਗੱਲ ਹੋ ਗਈ ਵੀਵਿਊਜ਼ ਨਹੀਂ ਜਾਂ ਦੂਜੀ ਜਿਹੜੇ ਸਾਡੇ ਪੇਜ ਨੇ ਤੁਸੀਂ ਸਾਡੇ ਪੇਜ ਤੇ ਜਾ ਕੇ ਦੇਖ ਲਓ ਵੀ ਸਾਡੇ ਤੋਂ ਹਰੇਕ ਤਰ੍ਹਾਂ ਦਾ ਕੰਟੈਂਟ ਪਿਆਊਗਾ ਸੇਵਾ ਦਾ ਕੰਮ ਦਾ ਕਿਸੇ ਦੀ ਮਦਦ ਦਾ ਆਪਣੇ ਰਜਗਾਰ ਦਾ ਇਦਾਂ ਦਾ ਪਿਆਊਗਾ ਇਹਦੇ ਪੇਜ ਤੇ ਸਾਰਾ ਹੀ ਸਾਡੇ ਐਂਟੀ ਕੰਟੈਂਟ ਪਿਆਊਗਾ ਵੀ ਹਨੀ ਆਹ ਕਰਦਾ ਹਨੀ ਆਹ ਕਰਦਾ ਹਨੀ ਆਹ ਕਰਦਾ ਹੁਣ ਦਰਾਹੇ ਸ਼ਰਿਆਂਮ ਕਢ ਕੇ ਦਾਰੂ ਪੀਂਦਾ ਬਾਹਰ ਕਢ ਕੇ ਪੀਂਦਾ ਉਦਣ ਦਾ ਜਿੱਦਣ ਦਾ ਇਹਦੇ ਗਵਾਹ ਦਰਾਹੇ ਵਾਲੇ ਨੇ ਮੈਨੂੰ ਫੋਨ ਵੀ ਕਰਦੇ ਨੇ ਬਟ ਮੈਂ ਇਹ ਸੋਚ ਰੱਖਦਾ ਵੀ ਦਰਾਹਾ ਮੇਰੇ ਪਿਓ ਦਾ ਨਹੀਂ ਹੈਗਾ ਮੈਂ ਕਿਸੇ ਨੂੰ ਰੋਕ ਨਹੀਂ ਸਕਦਾ ਇਹ ਪ੍ਰਸ਼ਾਸਨ ਦਾ ਕੰਮ ਆ ਪ੍ਰਸ਼ਾਸਨ ਉਹਨੂੰ ਰੋਕੇ ਈਗਾ ਜੇ ਕਿਸੇ ਨੂੰ ਗਲਤ ਲੱਗਦਾ ਉਹ ਉਹਨੂੰ ਬਲੈਜ ਕਰੇ ਪਰ ਮੇਰਾ ਇਹ ਕੰਮ ਨਹੀਂ ਹੈਗਾ ਹਾਂ ਮੇਰੇ ਰਸਤੇ ਜਾਊਗਾ ਮੈਨੂੰ ਰੁਕੂਗਾ ਫਿਰ ਤਾਂ ਅਸੀਂ ਅੱਗੇ ਹੁਣ ਰਾਤ ਅਸੀਂ ਇੱਕ ਦੋ ਜਾਣੇ ਸੀਗੇ ਜ਼ਰੂਰੀ ਥੋੜੀ ਵੀ ਬੰਦਾ ਹਮੇਸ਼ਾ ਤਿਆਰੀ ਅਸੀਂ ਕਿਹੜਾ ਯਾਰ ਗੁੰਡੇ ਬਦਮਾਸ਼ ਅਸੀਂ ਵਪਾਰੀ ਕਿਹਦੀ ਆਪਣੀ ਕਿਵੇਂ ਜਾਨ ਚਾਹੀ ਰਾਤ ਜੇ ਤੁਹਾਡੇ ਕੋਲ ਜਦੋਂ ਮੈਨੂੰ ਲੱਗਿਆ ਵੀ ਇਹਨਾਂ ਨੇ ਮੂੰਹ ਬੰਨੇ ਹੋਇਆ ਕਿਰਪਾਨ ਪਿੱਛੋਂ ਪਹਿਲਾਂ ਤਾਂ ਪਿੱਛੋਂ ਕਿਰਪਾਨ ਵੱਜ ਗਈ ਉਹ ਕੈਮਰੇ 'ਚ ਨਹੀਂ ਨਾ ਆਈ ਇੰਨਾ ਕਿ ਤਾਂ ਤੁਹਾਨੂੰ ਪਤਾ ਲੱਗ ਹੀ ਜਾਂਦਾ ਵੀ ਗੱਡੀ ਦਾ ਸ਼ੀਸ਼ਾ ਟੁੱਟਿਆ ਜਾਂ ਵਾਰ ਹੋ ਰਿਹਾ ਤੇ ਮਤਲਬ ਵੀ ਨਹੀਂ ਮਿਲਣ ਵਾਲੇ ਬੰਦੇ ਹੈਗੇ ਜਾਨੂ ਮੈਂ ਗੱਡੀ ਲੈ ਕੇ ਅੱਗੇ ਚਲੇ ਗਿਆ ਨਾਲ ਥਾਣਾ ਸੀ ਫਿਰ ਮੈਂ ਥਾਣੇ ਚਲ ਗਿਆ ਮੈਨੂੰ ਲੱਗਿਆ ਸੇ ਮੈਂ ਥਾਣੇ ਚਲ ਗਿਆ ਤੇ ਪ੍ਰਸ਼ਾਸਨ ਵੱਲੋਂ ਕੀ ਖੋਸਦਵਾਇਆ ਗਿਆ ਪ੍ਰਸ਼ਾਸਨ ਆਪਣੀ ਕਾਰਵਾਈ ਕਰ ਰਿਹਾ ਹੁਣ ਵੀ ਅਸੀਂ ਤਾਲਮੇਲ ਕਰ ਰਹੇ ਹਾਂ ਵਧੀਆ ਸਪੋਰਟ ਕਰ ਰਹੇ ਹਾਂ ਹੁਣ ਦੇਖੋ ਉਹ ਬੰਦੇ ਨੂੰ ਕਾਨੂੰਨ ਦਾ ਕਿੰਨਾ ਡਰ ਹੋਊਗਾ ਜਿਹੜਾ 5 ਦਿਨ ਪਹਿਲਾਂ ਸਾਰਾ ਡੱਬਰ ਮਿੰਤਾ ਕਰਦਾ ਪਿਆ ਜਮਾਨਤ ਦੀ ਮੇਰੇ ਨਾਲ ਜੇਲ੍ਹ ਚ ਇੰਨਾ ਕੁਝ ਹੋਇਆ ਮੈਂ 9 ਦਿਨ ਰਮਾਨ ਤੇ ਰਿਹਾ 1-2 ਦਿਨ ਜੇਲ੍ਹ ਚ ਰਿਹਾ ਮੈਂ ਆਕੇ 5-6 ਮਹੀਨੇ ਬੋਲਿਆ ਨਹੀਂ ਵੀ ਯਾਰ ਮੈਂ ਆ ਕੰਮ ਨਹੀਂ ਕਰਨਾ ਵੀ ਪਰਿਵਾਰ ਮਿੰਤਾ ਕਰਦਾ ਮੁੜ ਕੇ ਜਮਾਨਤਾ ਕਰਾਉਣੀਆਂ ਬੜੀਆਂ ਔਖੀਆਂ ਨੇ ਇਹ ਗੱਲਾਂ ਨੈੱਟ ਤੇ ਹੀ ਚੰਗੀਆਂ ਲੱਗਦੀਆਂ ਨੇ ਉਹ ਬੰਦੇ ਨੂੰ ਕਾਨੂੰਨ ਦਾ ਜਾਂ ਸਰਕਾਰ ਦਾ ਜਾਂ ਪੁਲਿਸ ਦਾ ਕਿੰਨਾ ਕੁ ਡਰ ਹੋਊਗਾ ਜਿਹੜਾ 5 ਦਿਨ ਪਹਿਲਾਂ ਆਇਆ ਜੱਜ ਸਾਹਿਬ ਮੂਰੇ ਮਿੰਤਾ ਕਰਦਾ ਸੀ ਜੀ ਮੇਰੇ ਪਾਸ ਪਈ ਹੋਈ ਆ ਮੇਰੀ ਸਰਜਰੀ ਹੋਈ ਆ ਮੇਰੇ ਤੇ ਤਰਸ ਕਰੋ ਤੇ ਤੂੰ ਤੂੰ ਲੋਕਾਂ ਦੇ ਮੁੰਡੇ ਮਾਰਨੇ ਆ ਇਹਨੂੰ ਯਾਰ ਮੇਰੇ ਨਾਲ ਖਿਜ ਹੀ ਇਹੀ ਆ ਵੀ ਜੋ ਇਹਦਾ ਜੋ ਇਹ ਅੰਡਰ ਟੇਬਲ ਕਰਦਾ ਸੀ ਉਹ ਮੈਂ ਬਿਓਂਡ ਟੇਬਲ ਲਿਆਂਦਾ ਜੋ ਮਨਸ਼ਾ ਕੀ ਆ ਬੰਦੇ ਦੀ ਮਨਸ਼ਾ ਵੀਰੇ ਇਹੀ ਆ ਜੀ ਇਹਨਾਂ ਮੈਂ ਹਿੱਸਾ ਨਹੀਂ ਪਾਇਆ ਬਈ ਕੰਮ ਵਿੱਚ ਮੇਰੇ ਕੰਮ 'ਚ ਹਿੱਸਾ ਨਹੀਂ ਪਾਇਆ ਮੇਰੀ ਮੰਨ ਲਓ ਜੀ ਦੇਖੋ ਤੁਸੀਂ ਇੱਕ ਪੱਤਰਕਾਰ ਸਾਹਿਬ ਹੋ ਜੇ ਤੁਸੀਂ ਲੱਖ ਰੁਪਏ ਕਮਾ ਰਹੇ ਹੋ ਕਿਸੇ ਤੁਹਾਡੀ ਸਟਰਗਲ ਤੋਂ ਬਾਅਦ ਤਾਂ ਤੁਹਾਡਾ ਕੋਈ ਨਵਾਂ ਫਰੈਂਡ ਬਣੇ ਤੁਸੀਂ ਉਹਨੂੰ ਤਰੀਕਾ ਤਾਂ ਦੱਸ ਸਕਦੇ ਹੋ ਪਰ ਤੁਸੀਂ ਉਹਨਾਂ ਨੂੰ 50000 ਰੁਪਏ ਸ਼ੇਅਰ ਥੋੜੀ ਕਰੋਗੇ ਵੀਰੇ ਉਹ ਸ਼ੇਅਰ ਨਾ ਕਰਨ ਕਰਕੇ ਬਸ ਇਹਨੇ ਹਾਂ ਕੁਝ ਕੀਤਾ ਠੀਕ ਹੈ ਹਾਂ ਜੀ ਐਸੇ ਸਭ ਕੀ ਮਾਮਲਾ ਆਏਗਾ ਜਿਹੜਾ ਇੱਕ ਹਨੀ ਸਿਟੀ ਤੇ ਤਬਲਾ ਹੋਦਾ ਕੱਲ ਰਾਤ ਇੱਕ ਹਨੀ ਸਿਟੀ ਵੱਲੋਂ ਸਾਨੂੰ ਕੰਪਲੇਨ ਮਸੂਰ ਹੋਈ ਸੀ ਕਿ ਕੱਲ ਰਾਤ ਆਪਣੀ ਦੁਕਾਨ ਬੰਦ ਕਰਕੇ ਜਦੋਂ ਘਰੇ ਜਾ ਰਿਹਾ ਸੀ ਇੱਕ ਸਕੋਰਪੀਓ ਗੱਡੀ ਵਿੱਚ ਕੁਝ ਅਨਨਾਈਟਿਫਾਈਡ ਬੰਦੇ ਸੀਗੇ ਜਿਨ੍ਹਾਂ ਨੇ ਉਹਦੀ ਗੱਡੀ ਘੇਰੀ ਤੇ ਉਹਦੇ ਤੇ ਹਮਲਾ ਕੀਤਾ ਕੀ ਹੋਇਆ ਉਹ ਕਾਰਵਾਈ ਕੀ ਕੀਤੀ ਉਹਦੀ ਸਟੇਟਮੈਂਟ ਅਸੀਂ ਰਿਕਾਰਡ ਕਰ ਲਈ ਜੀ ਉਸੇ ਸਟੇਟਮੈਂਟ ਦੇ ਸਾਥੇ ਜੋ ਨੇ ਲਿਖਾਇਆ ਰੈਲੇਵੈਂਟ ਸੈਕਸ਼ਨ 'ਚ ਅਸੀਂ ਐਫਆਈਆ ਰਜਿਸਟਰ ਕਰਿਆ ਪਤਾ ਲੱਗਿਆ ਜੀ ਕੌਣ ਸੀ ਕੀ ਨਾਮ ਕੋਈ ਨਾਮ ਲਿਖਾਇ ਨਹੀਂ ਇਹਨਾਂ ਨੇ ਜੀ ਉਹ ਆਲਰੇਡੀ ਡਿਸਪਿਊਟ ਚੱਲ ਰਿਹਾ ਜੋ ਪ੍ਰਿੰਕਲ ਨਾਮ ਦਾ ਵਿਅਕਤੀ ਹੈ ਉਹਦਾ ਉਹਨੇ ਨਾਮ ਲਿਖਾਇਆ ਉਸੇ ਨੂੰ ਅਸੀਂ ਵੈਰੀਫਾਈ ਕਰਕੇ ਇਹ ਤੇ ਕਾਰਵਾਈ ਕਰਾਂਗੇ ਕੋਈ ਗੱਡੀ ਨੰਬਰ ਪਤਾ ਲੱਗਿਆ ਕਿਹੜੀ ਗੱਡੀ ਚ ਆਏ ਜੀ ਕਿ ਇਹਨਾਂ ਨੇ ਹਮਲਾ ਨਹੀਂ ਇਹ ਦੇ ਰਿਗਾਰਡਿੰਗ